ਲਓ ਜੀ, ਮੁਰ੍ਹਾ ਦਾ ਮੁਕਾਬਲਾ ਹੋਣਾ ਹੈ, ਦੇਖੋ ਟਰੈਕਟਰ ਕਿੱਧਰ ਜਾਂਦਾ ਹੈ। ਸਾਰੇ ਜਾਣੇ ਨੋਟ ਕਰ ਲਓ ਤੇ ਜਿੰਨੇ ਮੱਝਾਂ ਦੇ ਨਾਂ ਲਿਖੇ ਨੇ, ਤੁਸੀਂ ਸਾਰੇ ਮਾਲਕਾਂ ਨੂੰ ਜ਼ਰੂਰ ਮਿਲ ਕੇ ਜਾਓ, ਪਤਾ ਲੱਗੇ ਵੀ ਤੁਹਾਨੂੰ ਕਿਹੜੇ ਸੀਮੇ ਦੀ ਕੱਟੀ ਤੇ ਕਿੰਨਾ ਦੁੱਧ ਕੱਢਿਆ।
ਹਾਂਜੀ, ਹੁਣ ਆਈਆਂ ਚੈਂਪੀਅਨ ਮੱਝਾਂ ਜਿਨ੍ਹਾਂ ਨੂੰ ਨਗਦ ਇਨਾਮ ਦਿੱਤੇ ਜਾਣੇ ਆ। ਤੀਜੇ ਨੰਬਰ ਤੇ ਜਿਹੜੀ ਮੱਝ ਆਈ ਆ, ਮਾਨਸਾ ਵਾਲੇ ਬਾਜੀ ਮਾਰ ਕੇ ਵੀ ਫੇਰ। ਡਾਕਟਰ ਨਿਰਮਲ ਸਿੰਘ ਪੁੱਤਰ ਨਛੱਤਰ ਸਿੰਘ, ਪਿੰਡ ਦਲੇਲ ਵਾਲਾ, ਜ਼ਿਲ੍ਹਾ ਮਾਨਸਾ, ਦੁੱਧ ਕੱਢਿਆ ਜੀ ਪੱਚੀ ਕਿਲੋ ਇੱਕ ਸੌ ਬਿਆਸੀ ਗ੍ਰਾਮ ਕੱਢ ਕੇ ਤੀਜਾ ਨੰਬਰ ਜਿੱਤਿਆ ਜੀ ਮੱਝ ਨੇ। ਬਹੁਤ ਬਹੁਤ ਮੁਬਾਰਕਬਾਦ ਬਾਈ ਨੂੰ। ਲਓ ਜੀ, ਦੂਜੇ ਨੰਬਰ ਤੇ ਨਿਖਲ ਸਨ ਆਫ ਵੇਜਿੰਦਰ, ਤਹਿਸੀਲ ਬੱਲਾ, ਪਿੰਡ ਬੱਲਾ, ਡਿਸਟ੍ਰਿਕਟ ਕਰਨਾਲ, ਦੁੱਧ ਕੱਢਿਆ ਜੀ ਪੱਚੀ ਕਿਲੋ ਤੇ ਇੱਕ ਸੌ ਬਾਨਵੇਂ। ਦੇਖੋ, ਤੀਜੇ ਨੰਬਰ ਸਿਰਫ ਦਸ ਗ੍ਰਾਮ ਦੇ ਫਰਕ ਰਹਿ ਗਿਆ। ਦਸ ਗ੍ਰਾਮ ਕਿੰਨਾ ਕੁ ਹੁੰਦਾ ਦੇਖ ਲਓ, ਸਿਰਫ ਦਸ ਗ੍ਰਾਮ ਦੇ ਫਰਕ ਦੇ ਨਾਲ ਮੱਝ ਨੇ ਦੂਜਾ ਨੰਬਰ ਜਿੱਤ ਲਿਆ ਜੀ। ਹਰਿਆਣੇ ਤੋਂ ਆ ਕਰਨਾਲ ਦੀ ਮੱਝ। ਲਓ ਜੀ, ਹੁਣ ਦੇਖੋ ਟਰੈਕਟਰ ਵਾਲੀ ਆ ਗਈ ਬਈ। ਲਓ ਜੀ, ਇਸ ਨੇ ਤਾਂ ਕਮਾਲ ਹੀ ਕਰਤੀ। ਅਜੇ ਕੁਮਾਰ ਸਨ ਆਫ ਲੀਲੂ ਰਾਮ, ਪਿੰਡ ਸੁੱਧ ਤਰਥੀ, ਤਹਿਸੀਲ ਸਮਰੌਲੀ, ਜ਼ਿਲ੍ਹਾ ਝੱਜਰ ਦੀ ਮੱਝ ਨੇ ਉਨੱਤੀ ਕਿਲੋ ਦੋ ਸੌ ਛੱਤੀ ਗ੍ਰਾਮ ਕੱਢ ਕੇ ਫੋੜ ਜਿੱਤ ਲਿਆ ਜੀ। ਬਹੁਤ ਬਹੁਤ ਮੁਬਾਰਕਾਂ ਅਜੇ ਕੁਮਾਰ ਨੂੰ, ਜਿਨ੍ਹਾਂ ਦੀ ਮੱਝ ਨੇ ਦੁੱਧ ਕੱਢਿਆ ਉਨੱਤੀ ਕਿਲੋ ਦੋ ਸੌ ਛੱਤੀ ਗ੍ਰਾਮ ਦਾ ਰਿਕਾਰਡ ਹੈ ਜੀ B F A ਦਾ ਇਸ ਸਾਲ ਦਾ। ਇਹ ਨੋਟ ਕਰ ਲਿਓ ਜੀ। ਬਹੁਤ ਬਹੁਤ ਮੁਬਾਰਕਬਾਦ, ਇਹਨਾਂ ਨੂੰ ਤਿੰਨ ਵਜੇ ਇਨਾਮ ਦਿੱਤੇ ਜਾਣਗੇ ਜੀ।